ਸਸਿਗਾ ਦੋਸਤੋ ਮੈਂ ਤੁਹਾਡਾ ਆਪਣਾ ਰਮਨ ਧਰਮੂ ਵਾਲਾ ਲੈ ਕੇ ਹਾਜ਼ਰ ਆਂ ਸਾਂਝ ਬਜ਼ੁਰਗਾਂ ਨਾਲ ਗੱਲਾਂ ਜਿਹੜੀਆਂ ਸਾਡੇ ਪੁਰਾਣੇ ਵਕਤ ਦੇ ਕਿਸ ਤਰੀਕੇ ਨਾਲ ਲੋਕ ਰਹਿੰਦੇ ਸਨ ਜਾਂ 47 ਦੇ ਕੀ ਹਾਲਾਤ ਵਾਪਰੇ ਹੋਰ ਜਿਹੜੀਆਂ ਉਹਨਾਂ ਨਾਲ ਗੱਲਾਂ ਸਾਂਝੀਆਂ ਤੁਹਾਡੇ ਨਾਲ ਜਿਹੜੀਆਂ ਉਹ ਰੂਬਰੂ ਕਰਦੇ ਆ ਮੇਰੇ ਪਿੰਡ ਦੇ ਹੀ ਨੇ ਬਾਪੂ ਚਿਮਨ ਸਿੰਘ ਦੀ ਸੋ ਅੱਜ ਉਹਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਬੜੇ ਸਮੇਂ ਤੋਂ ਜਿਹੜਾ ਅਸੀਂ ਇੱਕ ਦੂਜੇ ਨਾਲ ਜਿਹੜੀਆਂ ਉਹ ਗੱਲਬਾਤ ਕਰਦੇ ਆ ਰਹੇ ਸਾਂ ਵੀ ਕਿਵੇਂ ਲੋਕ ਰਹਿੰਦੇ ਸੀ ਪਰ ਅੱਜ ਜਿਹੜਾ ਉਹ ਮੌਕਾ ਮਿਲਿਆ ਹੈ ਬਾਪੂ ਨਾਲ ਗੱਲਾਂ ਬਾਤਾਂ ਕਰਨ ਦਾ ਬਾਪੂ ਜੀ ਸਵਾਗਤ ਹੈ ਤੁਹਾਡਾ ਠੀਕ ਨੇ ਸੇਤਾ ਠੀਕ ਹੈ ਅੱਛਾ ਬਾਪੂ ਜੀ ਆਪਾਂ ਸ਼ੁਰੂਆਤ ਜਿਹੜੀ ਹੈ ਉਹ 47 ਤੋਂ ਕਰਾਂਗੇ ਕਿਉਂਕਿ ਉਦੋਂ ਵੀ ਤੁਹਾਡੀ ਉਮਰ ਹੋ ਤੁਸੀਂ ਆਪ ਦੱਸੋਗੇ ਵੀ ਕਿੰਨੀ ਸੀ ਤੇ ਉਦੋਂ ਲੋਕ ਕਿਵੇਂ ਰਹਿੰਦੇ ਸੀ 47 ਤੋਂ ਪਹਿਲਾਂ ਉਹਦਾ ਕਿ ਖੋਵ ਆਉਂਨੇ ਹਾਂਜੀ ਹਾਂਜੀ ਖੋਵਾ ਤੇ ਕਿਹਾਰੇ ਕਰੇ ਨੇ ਪਾਣੀ ਲਾਉਂਦਾ ਠੀਕ ਹੈ ਇੱਕ ਨੂੰ ਉੱਤੇ ਖੜਾ ਰਹੇ ਨੇ ਇੱਕ ਬੰਦੇ ਨੇ ਤਾਂ ਉਹ ਪਾਣੀ ਪੀਛਣਾ ਤੇ ਉਹ ਫੇਰ ਅੱਗੇ ਬੰਨਾ ਮੋੜਨਾ ਤੇ ਉੱਤੇ ਖਲੋ ਦੇ ਪਾਣੀ ਲਾਉਂਦੇ ਨੇ ਨਹੀਂ 47 ਦੇ ਵਿੱਚ ਜਦੋਂ 1947 ਦੇ ਵਕਤ ਤੁਹਾਡੀ ਕਿੰਨੀ ਉਮਰ ਸੀ ਉਹਦਾ ਹੈਗੇ ਸੀ ਦਾ 12 ਸਾਲ ਦੇ ਆ ਸੋ ਜਦੋਂ ਮੰਨ ਲਓ ਆਪਾਂ ਸ਼ੁਰੂਆਤ ਇੱਥੋਂ ਕਰਦੇ ਆ ਕਿ ਜਿਹੜੀ ਵੰਡ ਹੋਈ 47 ਦੀ ਆ ਉਹ ਕਿਹੜੇ ਹਾਲਾਤਾਂ ਦੇ ਵਿੱਚ ਹੋਈ ਉਦੋਂ ਲੋਕ ਜਦੋਂ ਵੰਡ ਤੋਂ ਪਹਿਲਾਂ ਲੋਕ ਕਿਵੇਂ ਇੱਕ ਦੂਜੇ ਨਾਲ ਮਿਲਵਰਤਨ ਰਹਿੰਦੇ ਸੀ ਪਿੰਡਾਂ ਦੇ ਵਿੱਚ ਆਪਣਾ ਪਿੰਡ ਧਰਮੂ ਵਾਲਾ ਮੋਹਰ ਸਿੰਘ ਵਾਲਾ ਆਂ ਜੀ ਇੱਥੇ ਵੀ ਮੁਸਲਮਾਨ ਰਹਿੰਦੇ ਸੀ ਆਪਣੇ ਪਿੰਡ ਦੇ ਵਿੱਚ ਰਹਿੰਦੇ ਸੀ ਉਹਦਾ ਐ ਰਹਿੰਦੇ ਸੀ ਪਹਿਣਾ ਬਰਾ ਨੇ ਹੂੰ ਇਕੱਠੇ ਕੋਈ ਇਹ ਹਲਚਲ 아니 ਕੋਈ ਪੱਕਾ ਤਾਂ ਨਾ ਵੇਤਨੀ ਹਲਚਲ ਨਹੀਂ ਇਧਰ ਜਾਣਾ ਪਾਰ ਜਾਣਾ ਉਧਰ ਆਪਣੇ ਬੰਦੇ ਰਹਿੰਦੇ ਸੀ ਹੂੰ ਇਹ ਉਧਰ ਜਾਣਾ ਤਾਂ ਲੋਕਾਂ ਆਸਕੇ ਬੁਲਾਦੇ ਸੀ ਹੂੰ ਮੁਸਲਮਾਨ ਵੀ ਤੇ ਆਪਣੇ ਵੀ ਉਧਰ ਵੀ ਇੱਕਸਾਰ ਨਾ ਕਦਰ ਕਰਦੇ ਸੀ ਬੰਦੇ ਦੇ ਇਹ ਫਿਰ ਜਦੋਂ ਇਹ ਐਲਾਨ ਹੋ ਗਿਆ ਕਿ ਦੋ ਦੇਸ਼ ਜਿਹੜੇ ਬਣਨ ਲੱਗੇ ਨੇ ਫਿਰ ਇਹ ਲੋਕਾਂ ਦੇ ਵੇਚ ਕਿਵੇਂ ਕੁੜਤਾਂ ਇੱਕ एकदम ਪੈਦਾ ਹੋ ਗਈ। ਬਾਕੋ ਜਰਤੇ ਦੇ ਹੱਥ ਗੁਜਰ ਤੇ ਗਾਣੀ ਬਣੀ ਤੇ ਬਾਸ ਹੂੰ ਇਹ ਉਹਦਾ ਫਿਰ ਆਕਾ ਬਣਾ ਨਹੀਂ ਤਾਂ ਇਹਦਾ ਪਤਾ ਹੀ ਕੋਈ ਨਹੀਂ ਵੀ ਲੋਕ ਵੀ ਵਖਰੇ ਹੋ ਜਾਂਦੇ ਆਪਣੇ ਪਿੰਡ ਕਿੰਨੇ ਰਹਿੰਦੇ ਸੀ ਕੱਲ ਇਹ ਤਾਂ ਘਟੋ ਘਾਟ 30 40 ਘਰ ਰਹੇ ਗਏ ਠੀਕ ਹੈ ਮੁਸਲਮਾਨ ਸਾਰੇ ਜਿਹੜੇ ਉਹ ਚਲੇ ਗਏ ਫਿਰ ਆਹ ਫਿਰ ਸਾਰੇ ਉਧਰ ਗਏ ਚਲੇ ਜਿਹੜੇ ਆਪਣੇ ਇੱਥੋਂ ਦੇ ਲੋਕ ਸੀ ਉਹਨਾਂ ਨੇ ਉਹਨਾਂ 40 ਪਰਿਵਾਰਾਂ ਨੂੰ ਕੁਛ ਕਿਹਾ ਮਾਰਕੁਟਾਈ ਹੋਈ ਜਾਂ ਆਪ ਛੱਡ ਗਏ ਇੱਥੇ ਕੋਈ ਨਹੀਂ ਹੋਈ ਉੱਥੇ ਐਵੇਂ ਨਾ ਪਾਰ ਐਵੇਂ ਭੇਜਦੇ ਨੇ ਫੇ ਤੁਸੀਂ ਉਹਨਾਂ ਨੇ ਕਿਹੜੇ ਹਾਲਾਤਾਂ ਵਿੱਚ ਆਪਣਾ ਘਰ ਛੱਡਿਆ ਕਿਵੇਂ ਦੇ ਤੁਸੀਂ ਆਪ ਸਾਨੂੰ ਕੱਲ ਵੀ ਦੱਸ ਰਹੇ ਸੀ ਹਾਂ ਉਹਨਾਂ ਵੀ ਐਵੇਂ ਨਾ ਭੇਜਦੇ ਦੋ ਇਹ ਵੰਡ ਰੋਈ ਉਹਨਾਂ ਆਖੇ ਵੀ ਸਾਨੂੰ ਬੇ ਉਧਰੋਂ ਜਾਣਾ ਪੈਣਾ ਹੈ ਵੀ ਸਾਡੀ ਉਧਰ ਘੱਟ ਹੋਈ ਜੀ ਉਹਨੇ ਦਰ ਨਹੀਂ ਦੇ ਸਕਦੇ ਉਹਰੇ ਮੈਂ ਜਿੰਨਾ ਕੁ ਚਵਿਆਸ ਮਾਨ ਉਹਨਾਂ ਨੂੰ ਲੈ ਆ ਗਏ ਨੇ ਤੇ ਦੂਜੇ ਫੇਰ ਫੇਰ ਇੱਕ ਗੱਡੀ ਉੱਠੀ ਤੇ ਉਧਰੋਂ ਕੱਲੀ ਨੇ ਤੇ ਉਹ ਜੋ ਆਕਾਂ ਦੇ ਜੇ ਮਾਵਾ ਦੇ ਡੁੱਬੇ ਵੱਡੇ ਨੇ ਤੂੰ ਖਰੇਵੇਂ ਨਾ ਵੀ ਉਹ ਕਾਰਨ ਬਣਾ ਤਾ ਇੱਕ ਅੱਧੀ ਫੇਰ ਇਹਨਾਂ ਵੀ ਵਾਟ ਦੇ ਕੱਲੇ ਗੱਡੀ ਦੇ ਵਿੱਚ ਉਹ ਫਿਰ ਆਗਾ ਜਾਰੇ ਕੰਮ ਅਭੀ ਕਰਦਾ ਗਿਆ ਪਹਿਲਾਂ ਛੁਰੂ ਤਾਂ ਇੱਥੇ ਤਰਾ ਹੀ ਹੋਇਆ ਨੇ ਅੰਗਰੇਜ਼ਾਂ ਪਹਿਲਾਂ ਵੱਟਦੇ ਕਰ ਰਹੇ ਨੇ ਤੇ ਗੱਡੀਆਂ ਬਾਹਰ ਤੇ ਕਾਲ ਦੇਣ ਦੇ ਉਧਰ ਦੇ ਪੈ ਤਾਂ ਉਹਨਾਂ ਫਿਰ ਵੱਟਣੀ ਸ਼ੁਰੂ ਕਰਦੇ ਤੇ ਤਾਂ ਫਿਰ ਕਰੋ ਤੋ ਕਰੋ ਵੱਧ ਗਿਆ ਉਹ ਉਹਨਾਂ ਨੇ ਕੀ ਕੀ ਆਪਣਾ ਸਮਾਨ ਜਿਹੜਾ ਉਹ ਛੱਡ ਕੇ ਗਿਆ ਇੱਥੇ ਜਿਹੜਾ ਸਮਾਨ ਦੂਜਾ ਸਾਰਾ ਹੀ ਛੱਡ ਗਏ ਸਾਰੇ ਸਾਰੇ ਬਿਸਤਰੇ ਤੇ ਆਦੋ ਤੁਹਾਡੀ ਕੋਈ ਉਹਨਾਂ ਦੇ ਤੁਹਾਡੇ ਜਿਹੜੇ ਦਾਦਾ ਜੀ ਸਨ ਬਾਪੂ ਸੀ ਜੀ ਸਨ ਉਹਨਾਂ ਨਾਲ ਕੋਈ ਉਹਨਾਂ ਦੀ ਗੱਲਬਾਤ ਜਦੋਂ ਤੁਰਨ ਲੱਗਿਆ

ਮਿਲਨ ਵਾਲੀ ਗੱਲ ਹੋਈ ਉਹਨਾਂ ਨਾਲ ਕੋਈ ਨਹੀਂ ਕੋਈ ਨਹੀਂ ਕੀ ਉਹਨਾਂ ਦੇ ਨਾਂ ਕੀ ਸਨ ਇੱਕ ਦੇ ਨਾਂ ਨੂਰੀ ਹੈਗਾ ਸੀ ਹਾਂ ਤੇ ਹੋਰ ਮੈਨੂੰ ਇੱਕ ਦੋ ਦੇ ਤਿੰਨਾਂ ਦੇ ਨਾਂ ਜਿਹੜੇ ਵਾਰ ਗੋੜੇ ਹੈ ਉਹਨਾਂ ਦੇ ਇਹਨਾਂ ਨਾਂ ਤੇ ਹੈਗੀ ਬੜੀ ਕੁੜੀ ਹੋਰ ਭੁੱਲੇ ਪੈ ਨੇ ਅੱਛਾ ਹਾਂ ਠੀਕ ਹੈ ਅੱਛਾ ਇੱਕ ਜਿਹੜੀ ਦੁੱਕੀ ਵੀ ਉਸ ਵਕਤ ਦੀ بگے بکری چراہی بکری چراہی مالکم پہلا نہیں مجرا کردی ہی بس مالکم جدو عشق چڑیا بولن بولنے موڑ بول بھی آئی سم ل ਉਹ ਸਾਰਾ ਸਮਾਨ ਹੀ ਉਹ ਨਾ ਬਣਾ ਲਿਆ ਕਰ ਅੱਛਾ ਜੀ ਹਾਂ ਬੜੀ ਫੇਮਸ ਸੀ ਉਸ ਸਮੇਂ ਉਹ ਬੜੀ ਠੀਕ ਹੈ ਬਹੁਤ ਆਂਦਾ ਸਮਲੇ ਲੋਕ ਆ ਵਾਇ ਸੁਣ ਆਦੇ ਹੀ ਤੇ ਬੜੀ ਵੀ ਦੁੱਖੀ ਏ ਤੇ ਕਿਹੜੇ ਕਿਹੜੇ ਤੁਹਾਡੇ ਵੀ ਕੋਈ ਉਹਨਾਂ ਨੇ ਵਿਆਹ ਸ਼ਾਦੀ ਵਿੱਚ ਕੋਈ ਗਾਣ ਦਾ ਗਾਇਆ ਵੀ ਯਾਰ ਇਹ ਮੇਰੇ ਡੈਡੀ ਦੇ ਆਂਦੇ ਹੀ ਗ੍ਰਾਜ ਹੋਦਾ ਆਈ ਸੀ ਅੱਛਾ ਉਦੋਂ ਆਏ ਸੀ ਆ ਉਹਦਾ ਦੁੱਖੀ ਤੇ ਆਂਦੀ ਸੀ ਮੇਰੇ ਨਾਲ ਪੇਕੇ ਨੇ ਹਾਂਜੀ ਹਾਂਜੀ ਪੈ ਤਾਂ ਮੰਜਰਾ ਲਾਉਣਾ ਹੀ ਲਾਉਣਾ ਹੈ ਕਿੱਥੇ ਲਾਇਆ ਇਹ ਕੋਥੇ ਲਾਇਆ ਇਹ ਸਬਾਈ ਕਾ ਠੀਕ ਹੈ ਆ ਤੇ ਇਹ ਜਿਹੜੀ 309 ਕਿੱਲੇ ਜਦੋਂ ਉਹਨੂੰ ਰਸਤਾ ਦੇਤਾ ਉਹ ਕੀ ਕਹਾਣੀ ਹੈ ਪਿੱਛੋਂ ਦੀ ਉਹ ਆਪਣਾ ਇਧਰੋਂ ਵੀ ਆਂਦੇ ਵੀ ਤੁਸੀਂ ਮੇਰੇ ਪੇਕੇ ਦੇ ਤੇ ਮੈਨੂੰ ਤੇ ਰਾ ਲੰਗਣ ਨੂੰ ਦਿਓ ਬੇ ਜਦੋਂ ਵੰਡ ਹੋਈ ਜਦ ਬੰਦ ਹੋਈ ਠੀਕ ਹੈ ਇਹ ਪਾਕਿਸਤਾਨ ਦੇ ਫਿਰ ਫਿਰ ਉਹ ਐਵੇਂ ਲੰਗੇ ਤੇ ਐਵੇਂ ਇੱਤਨ ਸੋਕੁੰ ਦੇ ਲੱਗ ਲਾਏ ਸਵਾ ਤਿੰਨ ਹੂੰ ਇਹ ਫਿਰ ਲਾਏਗੀ ਠੀਕ ਐ ਇਹ ਹੁਣ ਆਪ ਜਾਂਦਾ ਬੱਗੇ ਕਾਲਾ ਪਲਾਟ ਬਣ ਗਿਆ ਠੀਕ ਐ ਛੱਡਿਆ ਆਪਣੇ ਪਿੰਡ ਵਾਲਿਆਂ ਨੇ ਪਿੰਡਾ ਆਪਣੇ ਦੀ ਪੈਰੀ ਠੀਕ ਐ ਹਾਂ ਇਹ ਪਿੰਡਾ ਆਪਣੇ ਦੀ ਪੈਰੀ ਠੀਕ ਐ ਅਸੀਂ ਗਏ ਵੀ ਹੈਗੇ ਸੀ ਹੂੰ ਬੱਗੇ ਗਏ ਸੀ ਰਾਤ ਮਤਾਬ ਹੈਗੇ ਸੀ ਉਹ ਸਾਡੇ ਨਾਲ ਗਏ ਸੀ ਉਹਨੇ ਵੀ ਪਹਿਲੇ ਦੋਨੋਂ ਇਤਦਾ ਦੇ ਨੇ ਇਹ ਸਾਨੂੰ ਵਿੱਚੋਂ ਨੋ ਚੋਗ ਲਾ ਤੇ ਸਾਡਾ ਕਭਿਆ ਨਰਕੇ ਆ ਗਿਆ ਬਪਾਈ ਬਰੀਏ ਤੇ ਉਹ ਫਰਮੋੜਾ ਨਾ ਕਭ ਤੀ ਵੋ ਜਿਵੇਂ ਪਲਾਟ ਹੈਗਾ ਨਹੀਂ ਇਹ ਥੋੜਾ ਜਨੇ ਪੈਸੇ ਨਾ ਭਰੇ ਹੋਏ ਨੇ ਤੇ ਪਲਾਟ ਇਹ ਸਮਲ ਵਿਆਪਨਾ ਬਚੈਤੀ ਤੇ ਚੱਲਦਾ ਹੈ ਕੋਈ ਨਾ ਦੇ ਨਾਂ ਨੇ ਕੋਈ ਕੁਛ ਨਹੀਂ ਇਹ ਇਸ ਤਰ੍ਹਾਂ ਇੱਕ ਧਾਵਨਾ ਪਲਾਟ ਬਨੇ ਹੋਏ ਨੇ ਹਾਂ ਠੀਕ ਹੈ ਅੱਜ ਵੀ ਇਹ ਹਜੀ ਉਹ ਪੰਚਾਇਤੀ ਥਾਂ ਹੀ ਹੈ ਆ ਪੰਚਾਇਤੀ ਹੈ ਹੂੰ ਇਹ ਪਲਾਟ ਹੀ ਚੱਲਦੇ ਨੇ ਠੀਕ ਹੈ ਹਾਂ ਅੱਛਾ ਚਲੋ ਹੁਣ ਆਪਾਂ ਗੱਲਬਾਤ ਕਰਦੇ ਆਂ ਵੀ ਪਿੰਡਾਂ ਦੇ ਲੋਕ ਕਿਵੇਂ ਦੀ ਉਹਨਾਂ ਦੀ ਸਾਂਝ ਸੀ ਕਿਵੇਂ ਲੋਕ ਰਹਿੰਦੇ ਸੀ ਅੱਜ ਦੇ ਸਮੇਂ ਦੇ ਤੇ ਉਸ ਸਮੇਂ ਦੇ ਕਿੰਨਾ ਕੋ ਫਰਕ ਹੈ ਬਹੁਤ ਫਰਕ ਹੈ ਵਾ ਉਹ ਤਾਂ ਸਮਝ ਲੈ ਕੋਈ ਵੀ ਇਹ ਨਾ ਕਮੀਕਾਰੀ ਹੈ ਉਹ ਕਦਰ ਕਰਦਾ ਹੈ ਉਹ ਦੂਜੇ ਦੇ ਕਦਰ ਕਰਦੇ ਤੇ ਉਹਨਾਂ ਦਾ ਕਦਰ ਦੂਜੇ ਬੰਦੇ ਜਿੰਨੇ ਵੀ ਇਹਨੋਂ ਕਦਰ ਕਰਦੇ ਆ। ਇਹ ਸਾਡਾ ਬੰਦਾ ਹੈ ਭਾਈ। ਉਹਨੇ ਮਗਰ ਉਹ ਕੋਲ ਉਹਦੇ ਆਂਦੇ ਹੈ ਕੋਈ ਇਹ ਨਹੀਂ ਨੇ ਰਹਾਂ ਲੰਗੇ। ਉਹਨਾਂ ਦਿਨਾਂ ਦੇ ਵਿੱਚ ਮੇਰਾ ਦਾਦਾ ਰਹਾ ਜੈਲਦਾਰ ਹੂੰ 12 ਪਿੰਡਾਂ ਦਾ ਠੀਕ ਹੈ ਜੀ। ਤੇ ਉਹਨਾਂ ਸਮਲੇ ਵੀ ਕੋਈ ਵੀ ਆ ਜਿਹੜੇ ਸਖੇਰਾ ਦੇ ਲਮੋਚੜ ਤੇ ਮਾਲਾ ਮ ਹ ਇਹ ਚੋਰੀ ਚਾਰੀ ਨਹੀਂ ਕਰਨੋ ਵਰਦੇ ਹੂੰ ਇਹ ਮੇਰੇ ਮਰਦਾਦੇ ਰ ਪਾਪਾ ਦੋ ਰਾਤੇ ਨਾ ਜਾਣਾ ਤੇ ਲਾ ਨੂੰ ਆਖਣਾ ਵੈਂਡਾ ਹੀ ਬਈ ਬੰਦੇ ਸਾਡੇ ਨੇ ਇਹ ਨਹੀਂ ਆ ਚੋਰੀ ਕੋਈ ਕੀਤੀ ਹੂੰ ਇਹ ਸਾਡੇ ਕੋਲ ਸਫਾਈ ਦੇ ਆਏ ਨੇ ਉਹ ਬਰਾਹ ਦੇ ਹੀ ਤੇ ਸਫਾਈ ਦੇ ਜਾਂਦੇ ਹੀ ਕੋਈ ਚੋਰੀ ਨਹੀਂ ਕੀਤੀ ਤੇ ਸਾਨੂੰ ਵੀ ਐਵੇਂ ਫੜ ਕੇ ਲਿਆ ਗਏ ਨੇ ਉਹ ਗਰ ਮਰਛਡਾ ਲਿਆ ਦੇ ਉਹ ਟਾਈਮ ਤੇ ਲੋਕ ਰਹਿੰਦੇ ਕਿਵੇਂ ਸੀ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਸੀ ਭਾਈਚਾਰਾ ਕਿਵੇਂ ਦਾ ਸੀ ਭਾਈਚਾਰਾ ਬਹੁਤ ਪਹਿਣਾ ਭਰਾਵਾਂ ਨਾਲ ਵਾਦ ਤੇ ਵਾਦ ਮਿਲਾਂਦੇ ਸੀ ਕਦਰ ਕਰਦੇ ਸੀ ਬਹੁਤ ਹੀ ਕਦਰ ਕਰਦੇ ਸੀ ਕੋਈ ਵੀ ਕਮੀਕਾਰੀ ਹੈਗਾ ਉਹ ਨਾ ਆਖ ਨਾਲ ਨੰਬਰ ਦਾ ਦੋਨੋਂ ਭਾਈਏ ਕਿਤੇ ਕਿਤੇ ਬੰਦ ਟੋਰੀਏ ਤੇ ਗੱਲ ਇਹ ਕਦਰ ਕਰਦੇ ਸੀ ਬੜਾ ਇਹ ਫਿਰ ਕਮੀਆਂ ਦਾ ਇਹ ਕਦਰ ਕਰਦੇ ਸੀ ਇਹ ਕਮੀਆਂ ਦੇ ਵਡੇਰੇ ਵੀ ਇਹ ਕਦਰ ਕਰਦੇ ਸੀ ਵੀ ਅੱਜ ਤੇਰਾ ਕੋਈ ਨਾ ਚਾਹੇਗੀ ਤਾ ਘਰੀ ਲਾਇਆ ਮੇਰੇ ਕੋਲ ਅੱਛਾ ਹਾਂ ਦਾਣੇ ਭੱਕ ਕੇ ਦੀ ਲੋੜ ਹੈ ਤੇ ਲੈ ਦਾ ਦੋ ਚਾਰ ਸੇ ਤੇ ਆਦਾ ਬਾਲ ਬੱਚੇ ਨੂੰ ਖਾਉ ਭਾਈ ਹਮ ਐਨਾ ਤਰਸ ਹੁੰਦਾ ਹੈ ਤੇ ਜੋ ਆ ਕਿਉਂ ਰੋਂਦੇ ਨੇ ਮੈਂ ਰੋਟੀ ਐਨ ਆ ਪਕਾ ਤੇ ਜੋ ਹਾਂ ਠੀਕ ਐ ਕੰਕਾਏ ਥੋੜੀਆਂ ਥੋੜੀਆਂ 5 6 ਮਰ 7 ਮਰ ਕਿੱਲਾ ਹੁੰਦਾ ਸੀ ਬਰਾਨੀਆਂ ਕੰਕਾਉਂਦੀਆਂ ਸੀ ਹਮ ਥੋੜੀਆਂ ਥੋੜੀਆਂ ਕੰਕਾਉਂਦੀਆਂ ਤੁਸੀਂ ਇਹ ਵੀ ਦੱਸ ਰਹੇ ਸੀ ਸਾਡੇ ਮੇਰਾ ਦਾਦਾ ਤੇ ਤੁਸੀਂ ਕਿਵੇਂ ਰਹਿੰਦੇ ਸੀ ਕੱਲ ਉਹ ਕਿਦਾਂ ਦੀ ਗੱਲ ਐ ਅਜੀਬ ਹਾਂ ਬੜੇ ਵਧੀਆ ਸੋਨੇ ਹਾਂ ਮੇਰੇ ਚਾਚਾ ਨੇ ਡੇਰਾ ਸ ਬਣਾਈ ਰੱਖਾ ਹੈ ਪੁਲਸ ਆਏ ਠੀਕ ਹੈ ਉਹਨੇ ਕੋਲ ਪੁਲਸ ਆਦੀ ਜਾਂਦੀ ਹੈ ਅੱਛਾ ਰਹਿੰਦੇ ਰੋਟੀ ਰਾਟੀ ਖਾ ਜਾਂਦੇ ਹੂੰ ਉਹ ਮੇਰੇ ਚਾਚੇ ਦਾ ਕਦਰ ਬੜਾ ਕਰਦੇ ਹੈ ਬਈ ਤੂੰ ਜਿਵੇਂ ਗੱਲ ਆਖੇ ਉਹ ਵੇ ਤੇਰੀ ਹੀ ਮਜਨੇ ਆ ਤੇ ਮੰਦੇ ਵੀ ਹੈਗੇ ਸੀ ਇਹਨੇ ਗੱਡਾ ਇੱਕ ਪੱਕਾ ਲਾਇਆ ਹੈ ਜਦੋਂ ਕੋ ਗਰਮੀ ਹੋਣੀ ਇੱਕ ਜਨ ਨੂੰ ਪੱਕਾ ਲਾਦਾ ਹੈ ਜੋ ਚਿਕਰੇ ਦੇ ਸਾਰੇ ਉਹ ਤੇ ਚੱਲ ਲੈਂਦੇ ਹਨ ਅੰਦਰ ਕੋਠੇ ਦੇ ਗਰਮੀ ਦੇ ਟਾਈਮ ਦੇ ਉਹ ਗੱਲ ਟਾਈਮ ਬੜਾ ਚੰਗਾ ਹੈਗਾ ਹੈ ਮੈਂ ਤਾਂ ਇੱਕ ਬਾਪੂ ਕੁਲੇ ਵੀ ਗੱਲ ਸੁਣੀ ਹੈ ਕਿ ਮੰਨ ਲਓ ਜਿੰ ਜਿੰਦੇ ਘਰੇ ਦਾਣੇ ਮੁੱਕ ਜਾਂਦੇ ਸੀ ਜਾਂ ਕਰ ਤੋਂ ਥੋੜਾ ਜਿਹਾ ਤੰਗ ਹੁੰਦਾ ਸੀ ਉਹ ਵਿਆਹ ਰੱਖ ਲੈਂਦਾ ਸੀ ਕਰੇ ਲੋਕ ਬੜਾ ਕੁਝ ਦੇ ਕੇ ਰਿਸ਼ਤੇਦਾਰ ਮਨ ਲੋਨ ਦੇ ਘਰੇ ਲੈ ਕੇ ਆਂਦੇ ਸੀ ਸਮਾਨ ਆ ਸਾਰੇ ਫੇਰੇ ਮੋੜੇ ਮੈਂ ਨਾ ਥੋੜਾ ਥੋੜਾ ਪਾ ਦੇ ਹੀ ਤਾਵੇਂ ਹੁੰਦਾ ਸੀ ਇਹਵੇਂ ਹੁੰਦਾ ਹੈ ਹਾਂ ਉਹਨਾਂ ਦਾ ਵਿਆਹ ਕਰਨਾ ਵੀ ਲੈ ਵੀ ਕੁੜੀਆਂ ਦਾ ਵਿਆਹ ਕਰੋ ਭਾਈ ਤੇ ਆ ਤੁਹਾਨੂੰ ਦੇਨੇ ਤੇ ਆ ਗਾ ਇਹਨਾਂ ਪਰਾਟਾ ਉਹ ਇਹ ਕੁੜੀ ਦੀ ਦੁਆ ਨਾ ਲੱਗ ਜਾਏ ਆਪਾਂ ਨੂੰ ਹਾਂ ਇਹ ਫੱਟੂ ਵਾਲੇ ਤੇ ਆ ਜਾ ਰਹੇ ਇੱਥੇ ਕੁੜੀਆਂ ਜਵਾਨਾਂ ਸੀ ਇੱਥੇ ਹਰ ਛਮਾਈ ਦੀ ਛਮਾਈ ਨਾ ਆਗ ਲੱਗ ਜਾਂਦੀ ਹੈ ਅੱਜਾਰੇ ਵੀ ਲੱਗ ਜਾਂਦੇ ਸੀ ਤੇ ਫੱਤੂ ਵਾਲੇ ਵੀ ਉਹ ਕਿਉਂ ਇਹ ਕੁੜੀਆਂ ਬਾਹਾਂ ਨੇਟਾ ਆਜਾ ਸਕਦੇ ਠੀਕ ਹੈ ਉਹਨਾਂ ਦਾ ਜਿਹੜਾ ਕਰੋਧ ਹੈ ਕਾਲੇ ਉਹ ਸਭਲੇ ਵੀ ਅੱਛਾ țeੜ ਤੇ ਚੜਦਾ ਸੀ ਤੇ ਉਹ ਅੱਗ ਲੱਗ ਜਾਂਦੀ ਗੁਜਰਤ ਮਨ ਤੇ ਫਿਰ ਇਹਨਾਂ ਨੂੰ ਗਏ ਬਟੇਰੇ ਕਿ ਤੁਸੀਂ ਇਹ ਕੁੜੀਆਂ ਦਾ ਵਿਆਹ ਕਰੋ ਵੀ ਐਸੀ ਵੀ ਗੋਦੇ ਨਾਲ ਅਮਦਦ ਕਰਾਣੇ ਤੁਹਾਨੂੰ ਹੀ ਦੇ ਨੇ ਕੋਈ ਨਾ ਕੋਈ ਜਿੰਨਾਂ ਕੋ ਪੈਸਾ ਆਇਆ کیا روٹی کھوا دے دے پارے ٹھائی گئی بہتر کرتے ہیں بہت پیچھے لاندہ پینٹو دے ویچ اگ نہیں لگی گی نہ آیا لگی نہ پتو آیا کوئی اگڑی ادھا بیاں ہوگا نا کوئی اگ نہیں لگی ٹھیک ہے ایمین آبی کو پھر اگ نہیں لگ گی تو انہوں نے پارے اٹھائے گئے ਨੇ ਅੱਜ ਦੇ ਸਮੇਂ ਦਾ ਫਿਰ ਕਿੰਨਾ ਕੋ ਫਰਕ ਹੈ ਬਹੁਤ ਹੀ ਇਹਦਾ ਫਰਕ ਤਾਂ ਨੌਜਵਾਨ ਜਿਹੜੇ ਅੱਜ ਦੇ ਨੇ ਉਹ ਕਿਵੇਂ ਉਹਨਾਂ ਦਾ ਰਹਿਣ ਸਹਿਣ ਹੈ ਰਹਿਣ-ਬਹਿਣ ਉਹ ਆਦੀ ਮਰਜ਼ੀ ਨਾਲ ਜਿੱਥੇ ਮਰਜ਼ੀ ਕੋਈ ਫੱਟ ਪੈਂਦਾ ਹੀ ਹੂੰ ਤੇ ਆਦਾ ਉਹ ਮਤਲਬ ਉਹ ਗੱਲ ਕੋਣੀ ਰਹੇਗੀ ਜਿਹੜੇ ਤੁਹਾਡੇ ਵਕਤ ਹੈ ਨਹੀਂ ਗੱਲ ਹੀ ਕੋਣੀ ਨਹੀਂ ਤਾਂ ਅੱਗੇ ਮੁਸਲਮਾਨ ਕੋਈ ਵੀ ਅੱਗੇ ਸ਼ਰਮ ਕਰਦੇ ਹੂੰ جنانیاں بھی کردیا بندے بھی کرتے ہی سال لایا کی کریں بھی وڈیریا جی آخے لگتے کوئی نجائز ماڑا نہیں کم کرنا سال تو کٹتے مار دے ڈردی کو کمی ہے کوئی بھی ہے مجھے بھی نہیں ڈر ہونا முற ஜ ਖੜੇ ਪਰਿਵਾਰੂ ਭਾਰਤ ਜਾਣੇ ਖੂ ਆਪੀ ਉਹ ਜਦਦੇ ਹੀ ਪਾਣੀ ਇੱਕ ਬਾਤ ਲਗਾ ਆ ਰਕੇ ਨੇ ਵੀ ਇੱਕ ਤਾਂ ਨਾ ਪੇਦ ਨਾ ਕਾਇ ਕੋਈ ਚਾਹ ਨਹੀਂ ਕੋਈ ਚਾਹ ਨਹੀਂ ਪਾਣੀ ਨਕੋ ਮਾ ਤੇ ਪਾਣੀ ਰੋਟੀ ਪਾਣੀ ਸਾਰਿਆਂ ਦਾ ਸਾਂਝਾ ਹੀ ਹੁੰਦਾ ਸੀ ਸਾਂਝਾ ਇੱਕ ਬੇਲੇ ਵੀ ਪਕਾ ਕੇ ਤੇ ਰੱਖੋ ਤਾਂ ਤੇ ਰੋਕੀ ਜੋ ਵੀ ਨੂੰ ਕਾਲਾ ਤੇਰੀ ਇਹਦਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਹੋਵੇ ਦਾ ਯੋਨ ਤੇਰ ਮੇਰ ਕਰਾ ਦੇਣਾ ਆ ਕਹਨੇ ਦੇਉਂ ਗੀ ਰੋਟੀ ਕਾ ਦੇ ਤਿਆ ਤਮ ਦੇਣਵਾ ਤਫਾ ਤੂੰ ਅੰਦਾ ਇਹ ਕਹੋ ਦੇਣਾ ਨਾਲ ਗੋੜ ਮੇ ਕਰਦੇ ਨੇ ਇਹ ਸੱਕਰਾ ਹੋਣੀ ਗੋੜ ਹੋਣੀ ਇਹਨਾਂ ਮੱਗੀ ਖਾਓ ਬਰੋੜੀ ਹੈ ਬਰੋੜੀ ਕਹਿੰਿਆ ਰਹਿਣਾ ਖੇਤੀ ਕਿਸ ਤਰੀਕੇ ਨਾਲ ਕਰਦੇ ਸੀ ਇਹਨੇ ਪਾਣੀ ਆਪਣੇ ਖੂਹ ਦੇ ਚਾਲੂ ਦੇ ਸੀ ਠੀਕ ਹੈ ਖੂਹ ਜੇ ਲੱਗ ਨਹੀਂ ਹੂੰ ਇਹਨਾਂ ਦੇ ਖੂਹ ਦੇ ਪਾਣੀ ਸੰਭਲਦੇ ਅਸੀਂ ਇੱਕ ਖੂਹ ਆਵਾਜ਼ ਕਰਾਇਆ ਸੀ ਉਹਦਾ ਫਿਰ ਵਿਆਹ ਕੀਤਾ ਇੱਕ ਖੂਹ ਦਾ ਤੇ ਅਨੁਗਿਆਰ ਉਹ ਕਿਵੇਂ ਭਾਈ ਉਹਨਾਂ ਦਾ ਲੰਗਰ ਕਰਨਾ ਅੱਛਾ ਤੇ ਉਹਨੂੰ ਗਾਣਾ ਬਾਣਦੇ ਤੇ ਸੰਭਲਦੇ ਵੀ ਇੱਕ ਸਾਲ ਨੂੰ ਉਹਦਾ ਵਿਆਹ ਕੀਤਾ ਤੇ ਆਬਾਦ ਕਿਵੇਂ ਕਰਾਇਆ ਉਹ ਨਵਾਂ ਬੰਜ ਆਇਆ ਠੀਕ ਹੈ ਇਕ ਟੱਪ ਕਾਹ ਤੇ ਉਤੇ ਬਾਹਰੇ ਇੱਕ ਨਿਆਰਾ ਨਵਾਖਾ ਤੇ ਉਹਨਾਂ ਗੋਇ ਲਾਦੇ ਜੋੜ ਤੇ ਵਿੱਚ ਟੱਪ ਕਾਹਨਾ ਬੜਾਈ ਖੋਬ ਬਨਾਇਆ ਫਰਦਾ ਦੇਰਾ ਨਾਖੇ ਤੇ ਫੇਰ ਉਹ ਟੋਪਿਆ ਕੋਲ ਘਟਾਇਆ ਮੋੜੰਦਾ ਕੀਤਾ ਗਿਆ ਮੋਚਗਣੀ ਚੱਕਲ ਬਨਾਇਆ ਖੂਬ ਵਗਨ ਆਵਾ ਕਰਤਾ تین دن وار اچھا. دن لگر لگا رہا بھائی ویتا یہ چاہ چلے چاہ سونا پانی سدیا ਟਿੰਡਾ ਆਵੇ ਮੱਗੇ ਦੇ ਬਨੇ ਹੁੰਦੇ ਹੂੰ ਉਹਦੇ ਤੇ ਫਿਰ ਚੱਲਦੇ ਨੇ ਅੱਛਾ ਅੱਛਾ ਜੀ ਖੂਦੇ ਇੱਕ ਨਾਲ ਇਹਸ ਤਰ੍ਹਾਂ ਦੇ ਚੱਲਨੇ ਤੇ ਬਾਅਦ ਚ ਫਿਰ ਮੋੜੇ ਟਿੰਡਾ ਇਹਨਾਂ ਆਣਨ ਵਾਕਿਆ ਵਿੱਚ ਇਹਨਾਂ ਨਾਲ ਟਿੰਡਾ ਬਣਾ ਕੇ ਦਿਓ ਹੂੰ ਉਹਦੇ ਟਿੰਡਾ ਹੀ ਤੁਨ ਬਣਾ ਦੇ ਨੇ ਬਾਹਰ ਦੁੱਤੇ ਇਹਨੇ ਚਲਾ ਦੇਓ ਗਰ ਲਮੀਆਂ ਕਰਦੇ ਟੈਂਡਾ ਉਹਨਾ ਬਣਾਉਣੀ ਹੈ ਢੋਕਾ ਤੇ ਟੈਂਡਾ ਇਹ ਵੇਖਿਆ ਲਿਆਂਦੇ ਤੇ ਚੌਕ ਨਾਲ ਦਾ ਬੜਾ ਪਾਣੀ ਘਟਾਣਾ ਟੈਂਡਾ ਜੂੜ ਸੁਆ ਉਹ ਦਾ ਬੱਕਾ ਕੋ ਟੁੱਟ ਗਿਆ ਤੇ ਜੇ ਤੂੰ ਆਂਦੇ ਨੇ ਇੱਕਾ ਟੁੱਟ ਗਿਆ ਆ ਨਾ ਕੋਈ ਗਾਣੀ ਟੁੱਟ ਗਿਆ ਤਾਂ ਉਹ ਟਾਈਮ ਵੀ ਲੰਘ ਗਿਆ ਤੇ ਵੇਲੇ ਆ ਫੇਰ ਮੋ ਪਿੱਛੇ ਟੈਂਡਾ ਬਾਨ ਕੇ ਨੇ ਹੂੰ ਚੱਕਰੀ ਚੱਕਰ ਲੋਹੇ ਦੇ ਬੰਗੇ ਕੱਲੇ ਲੱਕੜ ਦੇ ਬੱਝੇ ਮਿਸਤਰੀ ਗਿਆ ਜਾਣੇ ਚੱਕਰੀ ਚੱਕਰ ਬਣਾਉਣਾ ਉਹ ਨਾ ਘਰ ਚਲਾਉਣਾ ਕੋ ਹਾਂ ਇਤ ਫੇਰਾ ਨਵਾਰਾ ਨੇ ਆਖ ਵੀ ਇਹਦਾ ਚੱਕਰੀ ਚੱਕਰ ਬਣਾ ਦੇਣਾ ਹੂੰ ਲੋਹੇ ਦਾ ਕੰਮਾਣਾ ਸ਼ੁਰੂ ਕਰ ਅੱਛਾ ਖਰਾਕਾਂ ਕੀ ਤੁਹਾਡੀਆਂ ਰਹੀਆਂ ਨੇ ਕੀ ਖਾਂਦੇ ਰਹੇ ਖਰਾਕਾ ਹੈ ਜੋ ਰੋਟੀ ਛੋਲੇ ਹੋਣੇ ਹਾਂ ਗੋਜੇ ਬੜੇ ਹੋ ਜਾਣੇ ਠੀਕ ਹੈ ਕਣਕ ਤੇ ਛੋਲਿਓ ਹੋਵੇ ਅੱਛਾ ਜੀ ਬਹੁਤ ਸਮਲੇ ਵੀ ਇੱਕ ਨਾਲ ਫਸਲ ਹੋਣੀ ਹਾਂ ਤਾਂ ਵੀ ਵੀਮਾਨਾ ਕਿੱਲਾ ਨਿਕਲ ਜਾਂਦੀ ਸੀ ਛੋਲਿਆਂ ਦੇ ਤੇ ਕਣਕ ਦਾ ਹਾਂ ਹਾਂ ਸਿਆਣੇ ਵੀ ਬੜੀ ਫਸਲ ਹੋ ਗਈ ਬੇਬਦੂਏ ਠੀਕ ਹੈ ਹਾਂ ਹੋਰ ਹੋਰ ਮੱਕਈ ਵੇਚਣੀ ਮੱਕੀ ਵੇਚਣੀ ਕਣੀ ਵੇਚਣੀ ਹਾਂ ਮੱਕੀ ਬੜੀ ਹੋਣੀ ਤੇ ਮੱਕੀ ਸੰਵਲਵੀਂ ਵੀ ਵੀ ਮਾਨ ਦਾਦਾ ਮਨ ਹੋ ਜਾਣ ਯੂ ਰੱਖ ਲੈਣੀ ਛੋਨਾ ਥੋੜਾ ਥੋੜਾ ਅੰਦਾਜ਼ੇ ਕੁ ਡੋਪ ਜਾਣਾ ਤੇ ਕੋਈ ਚਾ ਲਿਆਣੇ ਇਹ ਕਹਣਾ ਤ ਟੋਬੇ ਜਾਂਦਾ ਹੈ ਪਾਣੀ ਦਾ ਆ ਜਾਣਾ ਤੇ ਪਾਣੀ ਨਗ ਡੁੱਪ ਜਾਂਦੇ ਕਹੋ ਦੋਦੇ ਵੱਧ ਹੁੰਦੇ ਹੈ ਕਰਦੇ ਹੀ ਕਰਦੇ ਜੰਗਰਾਨੇ ਇਹਨੇ ਚੜ੍ਹਦੇ ਜਾਣਾ ਤੇ ਸੁਆਗਤ ਤੇ ਤੱਲੀਆਂ ਹੋਣੀ ਆ ਦੇ ਰਾਜ ਤੇ ਆ ਜਾਣਾ ਇੱਕ ਨਾ ਖਾਾਕ ਜਿਵੇਂ ਅੱਜ ਅਸੀਂ ਵੇਖਨੇ ਆ ਅੱਜ ਤਾਂ ਸਿਰਫ ਰੋਟੀ ਤੇ ਕਮ ਟੀਆ ਹਾਂ ਉਹ ਤਾਂ ਸਰਦੀਆਂ ਚ ਕੀ ਕੀ ਖਾਂਦੇ ਹੁੰਦੇ ਸਰਦੀਆਂ ਚ ਵਾਸੀ ਐਵੇਂ ਨਾ ਵਿਦਿਆਲਾ ਚੁੱਤ ਰਾਜ ਆ ਕੇ ਕਿਉਂ ਆਦਾਂ ਕਰਦੀਆਂ ਚੀਜ਼ ਬਣਾ ਕੇ ਕਰਦੇ ਤਾਂ ਕਿਉਂ ਹੁੰਦਾ ਸੀ ਬੋਰਡ ਮਾਤਾ ਕਰਨਾ ਤੇ ਮੱਖਣ ਉਹਦਾ ਮੱਖਣ ਨਾਲ ਰੋਟੀ ਖਾ ਲੈਣੀ ਲਿਖਾ ਦੇ ਜੰਦਾ ਰਹਿਣਾ ਪਈ ਰੋਟੀ ਹੋਣੀ ਇਹ ਲੱਸੀ ਪੀ ਲੈਣੀ ਚਾ ਲਬੇ ਬਾਹਰ ਦੱਬੀ ਫਰਨਾ ਲੋ ਲੈ ਉਹਨੇ ਰੋਟੀ ਖਾਣੀ ਅੱਗੇ ਨਹੀਂ ਖਾਣੀ ਮਨ ਭੁੱਖੇ ਨਹੀਂ ਲੱਗਦੇ ਠੀਕ ਆ ਲੈ ਆ ਚੌਕਿਆਂ ਤੇ ਜਾਂ ਬਾਰਡਰ ਤੇ ਰਹਿਆ ਹਾਂ ਹਾਂ ਇੱਥੇ ਆ ਰਹੇ ਹਾਂ ਦਸਮ ਲੈ ਵੀ ਮੰਤਰੀ ਦੇ ਨਾਲ ਹੂੰ ਬਿਉਟੀ ਇੱਥੇ ਕਰਦੇ ਰਹੇ ਠੀਕ ਆ ਉਹ ਕਿੰਨੇ ਸਾਲ ਤੁਸੀਂ ਕੀਤੀ ਹਰ 13 ਸਾਲ ਕੀਤੀ ਇਥੇ ਆ ਬਾਰਡਰ ਤੇ ਤੁਹਾਨੂੰ ਜਾਣਾ ਆਉਣਾ ਨਾਲ ਡਿਊਟੀ ਕਰਨੀ ਠੀਕ ਹੈ ਆਰਮੀ ਆ ਨਾਲ ਹੂੰ ਉਹਨਾਂ ਦੇ ਨਾਲ ਸਿੱਧਾ ਹੀ ਭਰਤੀ ਹੋ ਗਏ ਸੀ ਤੂੰ ਐਵੇਂ ਐਵੇਂ ਲਾਗਾ ਹੀ ਆ ਡੀਆਰਟੀ ਟ੍ਰੀਟਲੋ ਆਦੂ ਅੰਦਾਵਾ ਕਰਾਓ ਭਾਈ ਅੱਛਾ ਇਹ ਕਦੋਂ ਦੀ ਗੱਲ ਹੈ ਇਹਨੂੰ ਵਾਵਾਚਰੀ ਹੋ ਗਿਆ ਹੈ ਠੀਕ ਹੈ 70 ਘੱਟ ਰਚਾ ਅਸਬਿਲ ਵੀ ਹੈ ਸਾਬ ਲੈ ਵੀ ਡਾਂਗ ਲੱਗੀ ਉਹ ਪਹਿਲਾ ਜਿਹੜੀ ਲੱਗੀ ਉਹ ਤਾਂ ਵੀ ਅਸੀਂ ਵਿੱਚ ਆ ਗਏ ਸੀ ਅੱਛਾ ਜੀ ਹਾਂ ਤੇ ਇੰਦਰਾ ਗਾਂਧੀ ਮਰੀ ਉਹ ਤਾਂ ਵੀ ਇਹ ਡਾਂਗ ਦੇ ਵਿੱਚ ਹੀ ਆ ਗਈ ਠੀਕ ਹੈ ਹਾਂ ਫਿਰ ਤੁਸੀਂ 12 ਸਾਲ ਬਾਅਦ ਆਪ ਛੜਤਾ ਫਿਰ ਆਇਆ ਨਾ ਵੇ ਕਰੂ ਨਹੀਂ ਛਾ ਲੈਦੇ ਹੀ ਨਹੀਂ ਆਹੀ ਨਹੀਂ ਲਾਉਣਾ ਅੱਛਾ ਉਹ ਫਿਰ ਛਾ ਨੂੰ ਵੈਂਟਮੋਨਟ ਕਰਨਾ ਹੀ ਪੈਰੀ ਬਾੜ ਤੇ ਨਹੀਂ ਛਾਬ ਸਾਡਾ ਨਹੀਂ ਸਰਦਾ ਉਹ ਨਾ ਟਾ ਲਿਆ ਹੋਣਾ ਇਹਰ ਉਹ ਨਹੀਂ ਚੜਦਾ ਹਿੰਦੇ ਸਾਹ ਵੀ ਕਮਾਂਡਰ ਉਹ ਹੁੰਦਾ ਇਹਨਾਂ ਦੀ ਡਿਊਟੀਆਂ ਲਾਤੀਆਂ ਨੇ ਇਹ ਪੱਕੇ ਦਾਨੂ ਇਹ ਆਈ ਪੈਸੇ ਪਲਸਨ ਗੱਲਾਂ ਕਰਾਂ ਜੀ ਪੈਸਾ ਗੱਲਾਂ ਕਰਾ ਇਹ ਪਰਵਾਰਾਂ ਦੇ ਨਹੀਂ ਤੋ ਹੀ ਰੰਦੋ ਹਿੰਦੀ ਲਾਣਾ ਕੋਈ ਰਾਜਾ ਸੀ ਉਹ ਰਾਜ ਕਰਦਾ ਸੀ ਤੇ ਉਹ ਨਾ ਇੱਕ ਬਡੇਰਾ ਹੁੰਦਾ ਸੀ ਤੇ ਉਹ ਨਾ ਛਾਉਣਾ ਜਿਵੇਂ ਵਿਚਾਰਾ ਪਪਾ ਕਾ ਤੇ ਅਰਜਾਵੇ ਕਰੇ ਗੱਲਾਂ ਸੁਣੇ ਉਹਨੇ ਰਾਏ ਦੀ ਕਾਰ ਦੀ ਮੋਕੀ ਉਹ ਆਂਦਾ ਵੀ ਕਾ ਵੜੇ ਰਣ ਪੁੱਛ ਤੇ ਆਵੀਂ ਇੰਦੇ ਕੋਲ ਵੀ ਕਉ ਬਈਏ ਤੇ ਬੌਂਟੀ ਲੱਗ ਕੇ ਕਿਵੇਂ ਆਂਦਾ ਤੇ ਸਾਵੇ ਤੇ ਲਾਓ ਬੌਂਟੀ ਅਰਜਾਦਾਂ ਤੋਂ ਹਿਲਾਓ ਉਹ ਤੁਸੀਂ ਮੇਰੇ ਅੱਗੂ ਲਗਾਉਣਾ ਜੇ ਉਹਨੇ ਚਲੋ ਠੀਕ ਹੈ ਜੀ ਉਹ ਤਾਂ ਘਰ ਦੀ ਬੁੱਕੇ ਤੇ ਉਹਨਾਂ ਬੌਂਟੀ ਲਿਆਂਦੀ। ਬੌਂਟੀ ਲਿਆਤੇ ਤੇ ਉਹਨਾਂ ਖਾਵੇ। ਆਈ ਤੇ ਉਹ ਖਾਵੇ। ਬੁੱਢੇ ਨੂੰ ਵੀ ਇਹਨਾਂ। ਇਹ ਬਾਬਾ ਉਹ ਕਿਵੇਂ ਕਰੀ ਉਹਨਾਂ ਖਾ ਮੇਰੇ ਅੱਗੂ ਹੀ ਤੇ ਲੰਘ ਜਾਏ ਕਰੀ ਆਈ ਤੇ ਕਰੀ ਆਈ। ਉਹ ਜਦ ਲੰਘੇ ਤੇ ਉਹ ਆਂਦਾ ਵੀ ਬੌਂਟੀ ਤੇ ਤੇਰੀ ਹੀ ਕੀ ਸੀਗਾ। ਪਰ ਇੱਕ ਗੱਲ ਹੀ ਇਹਨੂੰ ਕੰਜਰੀ ਦੀ ਪਾਣ ਲੱਗੀ ਹੋਈ ਹੈ ਹੋ ਗਿਆ ਆਦੇ ਸਾਰੇ ਗੁਲਪਚੇ ਨੇ ਵਿਦੱਤ ਸੋ ਵੀ ਇਹਦੇ ਵਿੱਚ ਕੰਜਰੀ ਦੀ ਪਾਣ ਇਹਨੂੰ ਕਿਵੇਂ ਲੱਗੀ ਉਹਨੇ ਅਗਰ ਤੈਨੂੰ ਸਿੱਧੀ ਗੱਲ ਕਰੀਏ ਸਾਡੇ ਗੁਆਂਢੇ ਤੇ ਗੀ ਕੰਜਰ ਉਹ ਨਖਰੇ ਨਖਰਾ ਲਾ ਦੇਈ ਤੇ ਛੋਰੀ ਜਾਂਦੀ ਰਹਿੰਦੀ ਹੈ ਇਹ ਇਹਨੂੰ ਪਾਣੋ ਲੱਗੀ ਹੋਈ ਹੈ ਉਹਨੇ ਪਹਿਣਿਆ ਬੁੱਢੇ ਨੂੰ ਕਹਿੰਦਾ ਦੱਸਿਆ ਉਹ ਜੱਜ ਮੈਂ ਟਕਰ ਗਿਆ ਉਹ ਅੰਦਾ ਵੀ ਨੂੰ ਪਾ ਲੱਗੀ ਵੀ ਕੰਜਰੀ ਦੀ ਉਹ ਆਇਆ ਤਾਂ ਤੇਰੇ ਬਾਬਾ ਵਾਕਿਆ ਹੀ ਆਵਾ ਗਾਲੇ ਕੋਨਾਗਾ ਕੋਰ ਗਾਲੀ ਬਈ ਮੈਂ ਘੋੜਾ ਲੈਣਾ ਤੇ ਘੋੜਾ ਕਿਵੇਂ ਲਵਾ ਕੇ ਕਿਵੇਂ ਕਰਦਾ ਆ ਨਾ ਘੋੜਾ ਤੂੰ ਲੈ ਲੈ ਪਰ ਲੈ ਆਵੇਂ ਨਾ ਤੇ ਮੇਰੇ ਕੋਲ ਮੈਨੂੰ ਚਾੜ ਤੇ ਵਿਖਾ ਦੇਵੀਂ ਘੋੜਾ ਚੰਗਰਗ ਨਾੜਾ ਹੈ ਉਹ ਅੰਦਾ ਚਲੋ ਠੀਕ ਹੈ ਉਹ ਗਿਆ ਤੇ ਆਇਆ ਲੈ ਆ ਦਿਆਂ ਦਾ ਬਾਬਾ ਘੋੜਾ ਵੇਖ ਉਹ ਰਤਾ ਉਹ ਬੜਾ ਤੰਗੜਾ ਆਂਦਾ ਕਾਠੀ ਪਾਉ ਉਹਦੇ ਮੈਨੂੰ ਛੱਡ ਦਿਆ ਨਾ ਉਹ ਕਾਠੀ ਪਾਈ ਨੇ ਤਾਂ ਉਹਦੇ ਨਾ ਬਾਬਾ ਛੱਡ ਜਾ ਉੱਤੇ ਐ ਮੇਲ ਕਹੀ ਪਜਾਈ ਗਿਆ ਅਗੂ ਔਰ ਪਾਣੀ ਵਗਦਾ ਪਿਆ ਹੈ ਕਾਲੇ ਦਾ ਉਹ ਨਾ ਵਿੱਚੋਂ ਲੰਘ ਗਿਆ ਉਹ ਆਂਦਾ ਭੈਣ ਆ ਵੇਖ ਲੈ ਵੀ ਇਹ ਆਦੀ ਮਾਂ ਦੇ ਦੋਤੇ ਨਹੀਂ ਪੜਿਆ ਇਹ ਮੱਝ ਦੇ ਦੋਤੇ ਪੜਿਆ ਵਿੱਚੋਂ ਦਾਬਕ ਦਿੱਤੇ ਹੈ ਸੇਰਾ ਆਹ ਦਾ ਘੋੜਾ ਵੇਤਾਇਤ ਚੁਲੰਗੀ ਲਾਵੇ ਤਾਂ ਪਹਿਲੇ ਮਾਰ ਡਾ ਪਵੇ ਆ। ਹੂੰ। ਇਹ ਇਹਦੀ ਨਸਲ ਇੱਥੋਂ ਕਾਹੂ ਆਦੀ ਏ। ਅੱਛਾ। ਉਹ ਆ ਨਾ ਵੀ ਇਹ ਤਨਾ ਘੋੜਾ ਮੱਝ ਤੇ ਦੁੱਧ ਦਾ ਪਾਇਆ ਵੈ। ਠੀਕ। ਉਹ ਜਦ ਲੈ ਗਿਆ ਤਾਂ ਆਂਦਾ ਰਾਜਾ ਆਂਦਾ ਬਾਬਾ ਕਿਵੇਂ ਆਂਦਾ ਘੋੜਾ ਤੇ ਗਈ ਠੀਕ। ਪਰ ਆਦੀ ਮਾਦ ਦੁੱਧ ਤੇ ਨਹੀਂ ਪਲੇ। ਇਹ ਮੱਝ ਦੇ ਦੁੱਧ ਤੇ ਪਲੇ। ਉਹਨਾਂ ਤੇ ਨਾ ਕਿਹਾ ਬਤਾ ਆਂਦਾ ਦਾ ਪੋਚਾ। ਯਾ ਉਹਦਰ ਪੁੱਛਾਂ ਤੂੰ ਅੰਦਰ ਭਾਈ ਸਾਡੇ ਇਹਦੀ ਮਾਂ ਗਈ ਮਾਰਾ ਇਹ ਦੁੱਧ ਤੇ ਪਾਲਿਆ ਮਾਂ ਜਿਹੀ ਨਹੀਂ ਮਿਲਦੀ ਇਹ ਨਾ ਵਾਕਾ ਵੱਡਾ ਸੱਚਾ ਹੈ ਮੋੜ ਆਂਦਾ ਵੀ ਨਾ ਹੋਰ ਕਿੰਨਾ ਚਿਰ ਜਾਣਾ ਤੇ ਆਣਾ ਤੇ ਮੈਨੂੰ ਗੱਲੇ ਵਿੱਚ ਤੂੰ ਕਦੇ ਨਹੀਂ ਦੋ ਰੁਪਏਨ ਵਕਤ ਪਾਇਆ ਇਹ ਆਨਾ ਤੂੰ ਆ ਦੇ ਪਿਓ ਦਾ ਨਹੀਂ ਪੁੱਤਰ ਹੈ

ਹਾਂ ਨਾ ਮੈਂ ਰੱਬਿਆ ਦਾ ਵਕਤ ਨਹੀਂ ਪਾਇਆ ਵੀ ਆ ਦੋ ਰੁਪਏ ਦੀ ਘਰੀ ਚਾਈ ਨਹੀਂ ਨਾ ਮੈਂ ਆ ਕੁਛ ਲੈ ਹੀ ਜਾ ਤੇ ਆ ਜਾਂਦਾ ਰਹੇ ਉਹ ਹੁੰਦਾ ਤੇਰਾਾਰੇ ਮਲੂਮ ਹੁੰਦੇ ਪੈਨੇ ਉਹ ਰਾਜਾ ਦਾ ਵਕਾਯਾ ਬਿੱਡਾ ਸੱਚਾ ਹੈ ਬਡੇਰਾ ਬੰਦਾ ਕੋਈ ਵੀ ਹੈ ਨਾ ਕੋਈ ਵੀ ਕਿਸਾਨਾ ਚੋਰੀ ਫੜਨੀ ਹੋਏ ਉਹ ਫਿਰ ਪੁੱਛਦੇ ਨੇ ਵੀ ਆ ਬੰਦਾ ਤੇਰੇ ਕੋ ਫਲਾਣਾ ਆ ਗਿਆ ਉਹ ਆਇਆ ਹੈ ਉਹ ਰਾਤ ਰਹਾ ਹੈ ਉਹ ਫਿਰ ਆੰਦੇ ਨੇ ਚੋਰੀ ਕਰੇ ਤਾਂ ਉਹ ਕਰੇ ਤਾਂ ਪਤਾ ਲੱਗਦਾ ਹੈ ਉਹ ਆੰਦੇ ਨੇ ਫਲਾਣਾ ਬੰਦਾ ਚੋਰੀ ਕਰਦਾ ਹੋਰ ਨਹੀਂ ਕਰ ਸਕਦਾ ਉਸਲੇ ਕਿਸਾਨ ਨਾਲ ਆਖੋ ਜੀ ਆਪਣਾ ਬਣਾਇਆ ਨਾ ਤਾਂ ਖੋਜਿਆ ਘਰ ਘਰ ਲੈਂਦੇ ਸੀ ਵੀ ਤੂੰ ਵੀ ਜਾਣ ਆਇ ਦੇਖੀ ਤਈ ਪੈਤਰ ਫੜਦੇ ਸੀ ਉਹ ਗੱਲਾਂ ਕੱਲਾਂ ਨਹੀਂ ਫੜਦੇ ਅੱਛਾ ਅਖੀਰ ਤੇ ਹੁਣ ਆਪਾਂ ਸਮਾਪਤ ਕਰਨੇ ਆ ਕੋਈ ਤੁਹਾਡੇ ਦਿਲ ਦੀ ਗੱਲ ਜਿਹੜੀ ਹੋਰ ਤੁਸੀਂ ਇੱਕ ਸਾਂਝੀ ਗੱਲ ਨਹੀਂ ਚਾਹਦੇ پرسوں ٹھیک ہے اور سانچی کا دی کر لیں پھر بھی دالوہ دے کبھی ہو اور تیرا دادے ری آئے نے بڑے ہی رہے ہیں پہنے بہت ہے ایک سانہ پہلا ہے در تدہ کوئی ہے در آپ نے کوئی بھی نہیں ہے گا سے یہ بات پاکستان منوائے نے کسانتہ پاتا ہے منٹ کو مریج لے تو آہ وہ آئے نے ادھر کوئی نہیں ای ہے سارے چل کے ادھر آئے ہی چنگی طرح میٹھا ہاں کوئی نہیں ہے مسلمان یا کوئی بھی میاں یا مذہبی یہ اتنے اپنے ادھر کوئی چوتھری نہیں ہے یہ تو ادھرو آئے نا پاکستان چوہے بھی تھوڑے دیش تھی چلو آدھے دیش تا پھر ادھر آئے ہی سنوں پتا ایک سال نہ یہ نہ بڑے اتو یدہ کڈیا سنو تھی چلو بھی آ جی ادھر آئے جی پنڈا چ کوئی سرسے گیا چلا کو گھیرے گیا کوئی لادو کیا آ گیا کو گیا ਪਰ ਆਪੋ ਦਾ ਗੁਜ਼ਰ ਕਰਨ ਲੱਗ ਪਏ ਤੇ ਪਹਿਲੀਆਂ ਫੇਰ ਆਉਹੀ ਬਣਾਉਣੀ ਸ਼ੁਰੂ ਕਰਤੀਆ ਤੇ ਤੁਹਾਡੇ ਖਰੀਦ ਤੇ ਆਜ ਹੀ ਪਹਿਲੀਆਂ ਬਣਾ ਲੈਣਾ ਫੇਰ ਤਾਂ ਬੜੀ ਕਰਦੇ ਰਹੇ ਜੀ ਆ ਗਈ ਸਮਝ ਕਮੈਂਟ ਦਾ ਫਾਲ ਮਿਲਦਾ ਹੈ ਇਹ ਆਉਹੀ ਆਲੀ ਤੁਸੀਂ ਨਾ ਮੈਂਟਸ ਦੇ ਵਿੱਚੋਂ ਹੀ ਪਹਿਲੀਆਂ ਬਣਾਇਆਂ ਨੇ ਕੋਈ ਵੀ ਹੁਣ ਤਾਂ ਜੋ ਕੋ ਪਹਿਲਾ ਪੇਡਾ ਆਉਂਦੀ ਅਸੀਂ ਪੇਡਾ ਬੜੀਆਂ ਚਰਾਈਆਂ ਜੀ لاد ایک سال محنت کرتے بنا جی پیڑ لی محنت کرتے بنا بڑی محنت کرتی نے پنڈ کا ایک سال نا یہ رقبہ دو ہزار سو کلا سے اس درم والے کا پہلے شروع تو لے دے ਪਹਿਲਾ ਦਾ ਇਹ ਇੱਥੇ ਲਾਟ ਕੀਤੀ ਸੀ ਸਰਕਾਰ ਨੇ ਦੁੱਕੀ ਵਾਲੇ ਸਣੇ ਆ ਸਣੇ ਹੁੰਦੇ ਇਹ 2000 ਕਿੱਲਾ ਰਕਮ ਆਇਥੇ ਇਹ ਲਾਟ ਹੋਇਆ ਸੀ ਤੇ ਉਹਦੇ ਸਣੇ ਐਸੈਂਬਲਡ ਹੋ ਜਾ ਦੇਗਾ ਆ ਆ ਬਹੁਤ ਬਹੁਤ ਸ਼ੁਕਰੀਆ ਧੰਨ ਕਰੇ ਜੀ ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਪਹਿਲਾਂ ਵੀ ਆਪ ਕਰਦੇ ਹੀ ਰਹਿੰਦੇ ਆ ਇਹ ਹੁੰਦਾ ਹੈ